ਉਹਨਾਂ ਨੇ ਇੱਟਾਂ ਮਾਰੀਆਂ ਮੇਰੇ ਕਰਤਾਰ ਨੇ ਤੇ ਗੁਰਨਾਮ ਨੇ।
ਹਾਂ ਹਾਂ, ਤੁਹਾਡੇ ਇੱਟਾਂ ਮਾਰੀਆਂ?
ਹਾਂਜੀ, ਇੱਟਾਂ ਮਾਰ ਕੇ।
ਕੀ ਮਸਲਾ ਕੀ ਚੱਲਦਾ ਪਿਆ ਸੀ?
ਮਸਲਾ ਇਹ ਮਿੰਤੀ ਹੋ ਰਹੀ ਜੀ।
ਹਾਂ।
ਇਹ ਸਰ ਪੰਚਾਇਤ ਦੇ ਵਿੱਚ ਅਸੀਂ ਮੈਂਬਰ ਹੈਗੇ ਮੌਜੂਦਾ।
ਹਾਂ,
ਕੋਈ ਆ ਕੁਛ ਨਹੀਂ, ਕੁਛ ਨਹੀਂ ਕਾਬਰ ਨਹੀਂ ਆ, ਕੁਛ ਨਹੀਂ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੁੜ ਕੇ ਆ, ਕੋਈ ਗੱਲ ਨਹੀਂ, ਕੋਈ ਆ ਕੋਈ ਗੱਲ ਨਹੀਂ।
ਕੀ
ਅੰਦਰ ਨਾ ਵੜਿਆ ਕਹਿ ਜੱਟ ਸਾਰੇ ਇਕੱਠੇ ਹੋ ਕੇ ਸਾਰੇ ਕਿੰਨੇ ਪੜਦੇ ਨੇ? ਕਹਿੰਦੇ ਅਸੀਂ ਜੱਟ ਸਾਰੇ ਇਕੱਠੇ ਹੋ ਗਏ, ਅਸੀਂ ਜਿਹੜਾ ਹੁਣ ਅਸੀਂ ਆਦੇ ਅਸੀਂ ਮਾਰ ਹੀ ਦੇਣਾ ਤੁਹਾਨੂੰ, ਕੱਢ ਦੇਣਾ ਹੈ ਪਿੰਡੋਂ। ਮੈਂ ਕਿਹਾ ਕੋਈ ਗੱਲ ਨਹੀਂ, ਕਢਾ ਦੇਣਾ ਪਿੰਡੋਂ।
ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਬੂਰਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਵਿਕਾਸ ਕਾਰਜਾਂ ਦੇ ਵਿੱਚ ਘਪਲੇ ਦੇ ਆਰੋਪ ਲੱਗਣ ਤੋਂ ਬਾਅਦ ਜਾਂਚ ਕਰਨ ਆਈ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਸੀ। ਇਸੇ ਦੌਰਾਨ ਹੀ ਦੋਨਾਂ ਧਿਰਾਂ ਦੇ ਵਿੱਚ ਝੜਪ ਹੋ ਗਈ। ਦੱਸ ਦਈਏ ਕਿ ਇਸ ਝੜਪ ਦੇ ਵਿੱਚ ਤਿੰਨ ਲੋਕ ਜ਼ਖਮੀ ਹੋਏ ਨੇ। ਜਾਣਕਾਰੀ ਮੁਤਾਬਕ ਪਿੰਡ ਬੂਰਵਾਲਾ ਵਿਖੇ ਬੀਤੇ ਕੁਝ ਮਹੀਨੇ ਪਹਿਲਾਂ ਪਿੰਡ ਵਾਸੀਆਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਪਿੰਡ ਦੇ ਵਿੱਚ ਸਰਪੰਚ ਦੇ ਵੱਲੋਂ ਜੋ ਵਿਕਾਸ ਕਾਰਜ ਕਰਵਾਏ ਗਏ ਨੇ, ਉਸ ਦੇ ਵਿੱਚ ਘਪਲਾ ਹੈ, ਜਿਸ ਤੋਂ ਬਾਅਦ ਇਹ ਮਾਮਲਾ ਵਿਭਾਗ ਕੋਲੇ ਪਹੁੰਚਿਆ ਅਤੇ ਵਿਭਾਗ ਦੇ ਵੱਲੋਂ ਇਸ ਦੀ ਜਾਂਚ ਕੀਤੀ ਗਈ, ਪਰ ਆਰੋਪ ਹਨ ਕਿ ਜਾਂਚ ਕੀਤੇ ਜਾਣ ਤੋਂ ਬਾਅਦ ਇਸ ਤੇ ਕਾਰਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਕੋਰਟ ਦੇ ਵਿੱਚ ਦੁਬਾਰੇ ਤੋਂ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਕੋਰਟ ਦੇ ਵੱਲੋਂ ਆਰਡਰ ਹੋਣ ਤੇ ਅੱਜ ਫੇਰ ਜਾਂਚ ਟੀਮ ਪਿੰਡ ਪਹੁੰਚੀ, ਜੋ ਕਿ ਜਾਂਚ ਕਰ ਰਹੇ ਸਨ। ਇਸ ਦੌਰਾਨ ਪਿੰਡ ਦੇ ਸ਼ਮਸ਼ਾਨ ਘਾਟ, ਪਿੰਡ ਦੇ ਜਿੰਮ ਅਤੇ ਡਿਸਪੈਂਸਰੀ ਦੀ ਜਾਂਚ ਹੋ ਗਈ, ਜਿਸ ਤੋਂ ਬਾਅਦ ਇੱਕ ਪਿੰਡ ਦੀ ਗਲੀ ਦੀ ਮਿਣਤੀ ਕੀਤੀ ਜਾ ਰਹੀ ਸੀ। ਇਸੇ ਦੌਰਾਨ ਉੱਥੇ ਮੌਜੂਦ ਦੋਨਾਂ ਧਿਰਾਂ ਦੇ ਵਿੱਚ ਟਕਰਾਅ ਹੋ ਜਾਂਦਾ ਅਤੇ ਦੇਖਦੇ ਹੀ ਦੇਖਦੇ ਇੱਕ ਖੂਨੀ ਝੜਪ ਦੇ ਵਿੱਚ ਬਦਲ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਸਿਵਲ ਹਸਪਤਾਲ ਜਲਾਲਾਬਾਦ ਵਿਖੇ ਤਿੰਨ ਲੋਕਾਂ ਨੂੰ ਭਰਤੀ ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਫਰੀਦਕੋਟ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਫਿਲਹਾਲ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲੇ ਤਿੰਨ ਪੇਸ਼ੈਂਟ ਆਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਉਹਨਾਂ ਦੇ ਵੱਲੋਂ ਰੈਫਰ ਕਰ ਦਿੱਤਾ ਗਿਆ ਹੈ, ਜਦ ਕਿ ਇੱਕ ਦੀ ਐਮ ਐਲ ਆਰ ਇੱਥੇ ਹੀ ਕੱਟੀ ਜਾ ਰਹੀ ਹੈ ਅਤੇ ਇਸ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਉਧਰ ਇਸ ਮਾਮਲੇ ਤੇ ਸਾਬਕਾ ਸਰਪੰਚ ਦਾ ਬਿਆਨ ਵੀ ਸਾਹਮਣੇ ਆਇਆ ਹੈ।
ਚੱਲ ਕੋਈ ਡਰ ਨਹੀਂ, ਕੋਈ ਫਿਰ ਕੀ ਹੈ? ਸਾਰੀਆਂ ਖਬਰਾਂ ਪੈ
ਕੀ ਉਹਨਾਂ ਨੇ ਇੱਟਾਂ ਮਾਰੀਆਂ ਮੇਰੇ ਕਰਤਾਰ ਨੇ ਤੇ ਗੁਰਨਾਮ ਨੇ।
ਹਾਂ ਹਾਂ, ਤੁਹਾਡੇ ਇੱਟਾਂ ਮਾਰੀਆਂ?
ਹਾਂਜੀ, ਇੱਟਾਂ ਮਾਰ ਕੇ।
ਕੀ ਮਸਲਾ ਕੀ ਚੱਲਦਾ ਪਿਆ ਸੀ?
ਮਸਲਾ ਇਹ ਮਿੰਤੀ ਹੋ ਰਹੀ ਜੀ।
ਹਾਂ
ਇਹ ਸਰ ਪੰਚਾਇਤ ਦੇ ਵਿੱਚ ਅਸੀਂ ਮੈਂਬਰ ਹੈਗੇ ਮੌਜੂਦਾ।
ਹਾਂ,
ਕੋਈ ਆ ਕੁਛ ਨਹੀਂ, ਕੁਛ ਨਹੀਂ ਕਾਬਰ ਨਹੀਂ ਆ ਕੁਛ ਨਹੀਂ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਕੋਈ ਗੱਲ ਨਹੀਂ, ਕੋਈ ਆ ਕੋਈ ਗੱਲ ਨਹੀਂ।
ਕੀ? ਇੱਕ ਮਿੰਟ ਕੁਲਦੀਪ, ਕੀ ਗੱਲ ਹੋਈ ਹੈ? ਗੱਲ ਕੀ ਹੋਈ ਹੈ?
ਬਸ ਇਹ ਜਾਇਜ਼ਾ ਕਰਦੇ ਪਏ ਸੀ।
ਹਾਂ।
ਤੇ ਜਾਇਜ਼ਾ ਕਰਦੇ ਅਸੀਂ ਜਦੋਂ ਇਹ ਕਿਹਾ ਵੀ ਇਹ ਸੜਕ ਸਾਡੀ ਪਹਿਲਾਂ ਦੀ ਬਣੀ ਹੋਈ ਹੈਗੀ ਹੈ।
ਹਾਂ।
ਤੇ ਉਹ ਕਹਿੰਦਾ ਤੁਸੀਂ ਇਹ ਕੌਣ ਹੁੰਦੇ ਵੀ ਸਾਡੀ ਪਹਿਲਾਂ ਦੀ ਬਣੀ ਹੈ।
ਅਸੀਂ ਪਹਿਲੇ ਸੜਕ ਬਣੀ ਆਏ।
ਹਾਂ।
ਇਹ ਅਸੀਂ ਬਣਵਾਈ ਹੈ।
ਅਸੀਂ ਕਿਹਾ ਇਹ ਪਹਿਲਾਂ ਨਹੀਂ ਬਣੀ, ਤੁਸੀਂ ਪੁੱਛ ਲੈਂਦੇ ਆ ਘਰ ਵਾਲਿਆਂ ਤੋਂ ਪੁੱਛ।
ਹਾਂ।
ਜੀ, ਪਿਛਲੇ ਸੱਤ ਸਾਲਾਂ ਦੇ ਵਿੱਚ ਸਾਰੇ ਪੈਸੇ ਇਹਨਾਂ ਖਾ ਗਏ। ਦੋ ਨਿੱਕੇ ਨਿੱਕੇ ਕੰਮ ਕਰਾ ਕੇ ਵਿਖਾ ਕੇ ਜਿਹੜੇ ਸਾਡੇ ਕੰਮ ਕਰਾਏ ਸੀ ਉਹ ਵਿਖਾਉਣ ਲੱਗ ਪਿਆ। ਮੈਂ ਕਿਹਾ ਵੀ ਇਹ ਸਾਡੇ ਵੇਲੇ ਦਾ ਹੋਇਆ, ਕਿਉਂਕਿ ਅਫਸਰ ਨੇ ਕਿਹਾ ਸੀ ਵੀ ਦੋਵੇਂ ਸਰਪੰਚ ਪੁਰਾਣਾ ਤੇ ਨਵਾਂ ਖੜ ਜਾਣ, ਯੈਸ ਕਰੀ ਜਾਣ ਵੀ ਇਹ ਕੰਮ ਹੋਇਆ, ਜਿਹੜਾ ਕੰਮ ਹੋਇਆ ਸੀ ਮੈਂ ਕੀਤਾ ਹੈ, ਵੀ ਹਾਂ ਆ ਹੋਇਆ। ਜਿਹੜੇ ਸਾਡੇ ਕੰਮ ਕੀਤੇ, ਸਾਡੀਆਂ ਗਲੀਆਂ ਬਣਾਈਆਂ ਸੀ, ਉਹ ਵਿਖਾਉਣ ਲੱਗਾ। ਇੱਥੋਂ ਹੀ ਉਹ ਸਾਰੇ ਆ ਕੇ ਪਰਿਵਾਰ ਗੱਲ ਪੈ
ਯਾਨੀ ਕਿ ਜਿਹੜਾ ਇਹ ਹੁਣ ਮਿੰਤੀ ਅ, ਜੋ ਅ, ਪ੍ਰਸ਼ਾਸਨ ਦੇ ਵੱਲੋਂ ਮਿੰਤੀ ਕੀਤੀ ਜਾ ਰਹੀ ਸੀਗੀ,
ਉਹ ਅਫਸਰ ਵਿੱਚੇ ਛੱਡ ਕੇ ਚਲੇ ਗਏ ਕਿਉਂਕਿ ਲੜਾਈ ਝਗੜਾ ਵੇਖ ਕੇ ਉਹ ਨਹੀਂ ਰੁਕੇ।
ਪਿਸਤੌਲ ਲੈ ਕੇ ਆ ਗਿਆ ਨਾਲ ਉਹ।
ਕਿੰਨੇ ਲੋਕ ਸੀ?
ਉਹ ਪੰਦਰਾਂ ਤੀਹ ਚਾਲੀ ਜਣੇ ਅਸੀਂ ਤਾਂ ਪੰਜ ਛੇ ਜਣੇ ਸੀ।
ਪਹਿਲਾਂ ਹੀ ਕਿਹਾ ਸੀ ਮੈਡਮਾਂ ਨੇ
ਸਾਨੂੰ ਅਫਸਰਾਂ ਨੇ ਕਿਹਾ ਸੀ ਵੀ ਤੁਸੀਂ ਦੋ ਦੋ ਬੰਦੇ ਤਿੰਨ ਤਿੰਨ ਆ ਜਾਓ।
ਹਾਂਜੀ, ਦੋ ਦੋ ਚੁਣੇ ਗਏ ਸੀ।
ਤੇ ਅਸੀਂ ਵੀ ਬੰਦੇ ਕੋਲ ਖੜੇ ਕਰਦੇ ਆਪਦੇ।
ਜਿਹੜੀ ਅਸੈਸਮੈਂਟ ਹੁੰਦੀ ਉਹਨਾਂ ਨੇ ਦੋ ਬੰਦੇ ਤੁਸੀਂ ਇਹ, ਮੌਜੂਦਾ ਸਰਪੰਚ ਨਾਲ, ਦੋ ਇਹ, ਸਾਬਕਾ ਸਰਪੰਚ ਨਾਲ, ਤਿੰਨ ਤਿੰਨ ਜਣੇ ਆ ਜਾਓ, ਸੋ that peacefully ਆ ਅਸੈਸਮੈਂਟ ਹੋ ਜੇ।
ਅਸੀਂ ਪੰਜ ਬੰਦੇ ਸੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਹੁਣ ਕੰਮਾਂ ਕਾਰਾਂ ਦੇ ਕੰਮ ਬਸ ਹੋ ਗਏ ਦੋ ਤਿੰਨ ਵਿਖਾ ਕੇ, ਤੇ ਅਮਾਉਂਟ ਹੈਗੀ ਜ਼ਿਆਦਾ, ਪਿੰਡਾਂ ਵਾਲਿਆਂ ਦੇ ਪੈਸੇ ਸੀ ਇਹਦੇ ਹੋਰ ਤਾਂ ਹੈ ਨਹੀਂ ਇਹਨਾਂ ਦੇ ਆਪਦੇ।
ਸਾਡੇ ਤੇ ਮਾਰਿਆ ਉਹਨਾਂ।
ਤੇ ਇੱਥੇ ਆ ਕੇ ਜਦੋਂ ਇਹ ਰੁਕ ਗਿਆ ਕੰਮ, ਹੋਰ ਇਹਨਾਂ ਕੋਲ ਸੀਗਾ ਨਹੀਂ। ਹੁਣ ਪੁਰਾਣੇ ਕੰਮਾਂ ਦੀ ਮਿਹਨਤੀ ਕਰਾਉਣ ਲੱਗੇ ਸੀ, ਜਿਹਨੂੰ ਅਸੀਂ ਰੋਕਿਆ ਜੀ ਇਹ ਗਲਤ ਹੈ। ਪਿੰਡਾਂ ਵਾਲਿਆਂ ਸਾਰਿਆਂ ਨੇ ਕਿਹਾ ਜੀ ਆਹ ਵੀ ਪ- ਪੁਰਾਣੇ ਕੰਮ ਹੋਏ ਹੋਏ ਆ, ਆਹ ਹੁਣ ਮੌਜੂਦਾ ਨਹੀਂ ਹੈਗੇ। ਉਹਨਾਂ ਨੂੰ ਸੀਗਾ ਵੀ ਹੁਣ ਸਾਡਾ ਇਹਨੂੰ ਖਤਮ ਕਰੀਏ ਕਿਸੇ ਤਰੀਕੇ। ਜਿਹੜਾ ਲੜਾਈ ਸੀ ਉਹਨਾਂ ਦਾ ਸਾਧਨ ਸੀ, ਲੜਾਈ ਕਰਕੇ ਉਹਨਾਂ ਨੇ ਸਾਰੇ ਇਹ, ਪ੍ਰਸ਼ਾਸਨ ਨੂੰ ਵਾਪਸ ਭੇਜਤਾ। ਉਹ ਡਰਦੇ ਉਹ
ਪੁਰਾਣੇ ਸੈਕਟਰੀ, ਪੁਰਾਣੇ ਜੇਈ ਨੇ ਇਹਨਾਂ ਨੂੰ ਗਲਤ ਯੂਸੀਆਂ ਦਿੱਤੀਆਂ ਹੋਈਆਂ ਨੇ। ਕੰਮ ਸਾਡੇ ਵੇਲੇ ਦੇ ਕੀਤੇ ਨੇ, ਵਿਖਾ ਹੋ ਰਹੇ ਨੇ, ਕਿਉਂਕਿ ਉਹ ਪਿਛਲਾ ਸੱਤਰ ਅੱਸੀ ਲੱਖ ਰੁਪਈਆ
ਜੇ ਉਹ ਸੱਚੇ ਹੁੰਦੇ, ਲੜਾਈ ਨਾ ਕਰਦੇ, ਮਿਹਨਤੀ ਕਰਾਉਂਦੇ ਤੇ ਉਹ ਸੱਚੇ ਬਣਦੇ ਸੀ। ਆਹ
ਕਿਉਂ ਵੀ ਪਿੰਡ ਵਾਲੇ ਐਵੇਂ ਗੱਲ ਹੈ, ਕੰਮ ਜਿਹੜੇ ਪੁਰਾਣੇ ਹੋਏ ਸੀਗੇ? ਪੁਰਾਣੇ ਹੈ। ਅੱਛਾ, ਇਹ ਪਹਿਲਾਂ ਦੇ ਹੋਏ ਹੋਏ ਆ।
ਵੀਰੇ, ਸੱਤ ਸਾਲ ਵਿੱਚ ਕੁਝ ਵੀ ਨਹੀਂ ਕੀਤਾ ਇਹਨਾਂ, ਕੁਝ ਵੀ ਨਹੀਂ
ਹੋਇਆ ਜੋ ਕੰਮ।
ਅੱਛਾ।
ਹਾਂਜੀ ਹਾਂਜੀ, ਕੁਝ ਵੀ ਨਹੀਂ ਹੋਇਆ ਜੀ। ਕੋਈ ਇੱਕ ਇੱਟ ਵੀ ਨਹੀਂ ਲੱਗੀ ਹੋਈ, ਕੋਈ ਇੱਕ ਇੱਟ ਵਿਖਾ ਦੇਣ ਵੀ ਇੱਕ ਇੱਟ ਲਾਈ ਹੋਈ ਹੈ।
ਹਾਂ, ਐਵੇਂ ਗੱਲ ਹੈ।
ਹਾਂਜੀ, ਬਿਲਕੁਲ।
ਚਾਲੀ ਨਲਕੇ ਕਹਿੰਦੇ, ਕੋਈ ਨਲਕਾ ਨਹੀਂ ਲੱਗਿਆ ਜੀ, ਕੋਈ ਕੁਝ ਨਹੀਂ ਹੋਇਆ। ਕੋਈ ਕਹਿੰਦੇ ਨੇ ਜਿਮ ਆ, ਪਿੰਡ ਵਾਲੇ ਜੋ ਨੌਜਵਾਨ ਖੜੇ ਨੇ, ਜਿਮ ਪੁਰਾਣੇ ਸਰਪੰਚ ਨੇ ਲਿਆ ਕੇ ਦਿੱਤੀ ਸੀ, ਉਹ ਹਾਲੇ ਵੀ ਥੋੜੀ ਬਹੁਤੀ ਪਈ ਹੈ।
ਹਾਂ।
ਕੁਝ ਨਹੀਂ ਹੈਗਾ।
ਬਜ਼ੁਰਗ ਖੜੇ ਆ।
ਹਾਂਜੀ।
ਇਹਨਾਂ ਕੁਝ ਵੀ ਨਹੀਂ ਬਣਾਇਆ, ਆਦੀ ਕੋਠੀ ਤਿਆਰ ਕਰ ਲਈ ਹੈ ਲਾ ਕੇ ਪੈਸੇ ਸਾਰੇ।
ਨੌਜਵਾਨ ਸਭਾ ਖੜੀ ਹੈ ਇੱਥੇ, ਜਿਹੜੇ ਨਸ਼ਾ ਪਿੰਡ ਦੇ ਅੰਦਰ ਆਉਣ ਤੋਂ ਰੋਕਦੇ ਆ, ਇਹਨਾਂ ਦੀ ਗੱਲ ਵੀ ਹੁਣ ਪੈ ਗਈ।
ਮੇਰੇ ਆਪ ਖੁਦ ਗੱਲ ਪੈ ਗਏ।
ਮੇਨ ਸਾਡੇ
ਮੈਂਬਰ ਇਹਨਾਂ ਦੇ ਲਾਉਂਦੇ ਨੇ ਨਸ਼ਾ।
ਇਹਨਾਂ ਨੂੰ ਸੱਟ ਮਾਰੀ, ਰੋ- ਰੋੜੇ ਚਲਾ ਦੇ।
ਨੌਜਵਾਨ ਸਭਾ ਵੱਲੋਂ ਅਸੀਂ ਇਹ ਸਾਡਾ ਪ੍ਰਧਾਨ ਸਾਹਿਬ ਹੈਗੇ ਨੇ।
ਆ ਮੁੰਡੇ ਦਾ ਕੀ ਹਾਲ?
ਕਰਤਾਰੀ ਦੇ ਭਤੀਜੇ ਨੇ ਕੀਤੀ।
ਕੰਮਾਂ ਦੀ ਜਾਂਚ ਚੱਲ ਰਹੀ ਸੀ, ਦੋਵਾਂ ਪੱ- ਇਹ ਧਿਰਾਂ ਨੇ ਆਪਦਾ ਤਾਂ ਪੱਖ ਰੱਖਣਾ ਸੀ।
ਜੀ।
ਜੇ ਤਾਂ ਕੰਮ ਸ- ਇਹ ਦੋਵੇਂ ਧਿਰਾਂ ਸਹਿਮਤ ਹੁੰਦੀਆਂ ਵੀ ਆਹ ਕੰਮ ਹੋਇਆ, ਉਹਦਾ ਮਤਾ ਪਾਸ ਹੋ ਜਾਂਦਾ ਸੀ।
ਜੀ।
ਜੇ ਇੱਕ ਧਿਰ ਕਹਿੰਦੀ ਅਸੀਂ ਕੀਤਾ ਹੈ ਤੇ ਦੂਜੀ ਅਸੀਂ ਕਹਿੰਦੇ ਹਾਂ ਕੰਪਲੇਨੈਂਟ ਪਾਰਟੀ ਹਾਂ, ਜਿਹੜਾ ਅਸੀਂ ਕਹਿੰਦੇ ਵੀ ਆਹ ਕੰਮ ਪਹਿਲਾਂ ਦੇ ਹੋਏ ਆ, ਪਿੰਡ ਵਾਲਿਆਂ ਨੂੰ ਪੁੱਛ ਲਓ, ਪਿੰਡ ਵਾਲੇ ਕਹਿੰਦੇ ਇਹ ਪਹਿਲਾਂ ਦੇ ਹੋਏ ਹੋਏ ਆ।
ਹੂੰ।
ਉੱਥੇ ਉਹ ਭਖਦੇ ਆ, ਲੜਾਈ ਕਰਨ ਦੀ ਕੋਸ਼ਿਸ਼ ਕਰਦੇ ਤਾਂ ਕਿ ਪ੍ਰਸ਼ਾਸਨ ਵਾਪਸ ਚਲਾ ਜੇ। ਸਾਡੇ ਦੋ ਬੰਦਿਆਂ ਦੇ ਇੱਕ ਦੇ ਮੂੰਹ ਫਾੜਤਾ ਤੇ ਇੱਕ ਸਿਰ ਦੇ ਸਿਰ 'ਚ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ।
ਹੂੰ।
ਕਰਤਾਰ, ਗੁਰਨਾਮ ਤੇ ਹੋਰ ਉਹਨਾਂ ਦੇ ਰਿਸ਼ਤੇਦਾਰ, ਤੇ ਕਹਿੰਦੇ ਪਿਸਤੌਲ ਲੈ ਕੇ ਆਉਣੇ ਆ। ਅਸੀਂ ਇੱਥੇ ਖੜੇ ਤੇ
ਪਿਸਤੌਲ ਲੈ ਕੇ ਆਏ ਨੇ ਜੀ।
ਪਿਸਤੌਲ ਹੈਗਾ ਦੀਛੇ ਦੇ ਮੁੰਡੇ ਕੋਲ।
ਪਿਸਤੌਲ ਲੈ ਕੇ ਆਏ ਜੀ, ਜਿਹੜੇ ਡੀਸੀ ਮੈਡਮ ਦੀ ਨਿਗਰਾਨੀ ਹੇਠ ਜਿਹੜੀ ਟੀਮ ਆਈ ਸੀ ਉਹਨਾਂ ਨੂੰ ਭਜਾ ਦਿੱਤਾ ਇਹਨਾਂ ਨੇ।
ਹੂੰ। ਇਹ
ਇਹਨਾਂ ਨੇ ਕੰਟੈਂਪਟ ਦੀ ਫਿਰ ਕੰਟੈਂਪਟ ਕੀਤੀ ਹੈ।
ਕੰਟੈਂਪਟ ਦੇ ਬਾਰੇ ਹਾਂ, ਇਹ ਅ, ਜਿਹਨੇ ਸੱਟਾਂ
ਬਿਲਕੁਲ ਕੀਤੀ ਹੈ। ਇਹਨਾਂ ਨੇ ਸਰਕਾਰੀ ਮੁਲਾਜ਼ਮਾਂ ਦੇ ਕੰਮਾਂ ਕਾਰਾਂ ਹਿੰਡਰੈਂਸ ਕ੍ਰੀਏਟ ਕੀਤੀ ਹੈ, ਜਿਹਦੇ ਤੇ ਕਾਨੂੰਨੀ ਐਕਸ਼ਨ ਹੋਣਾ ਚਾਹੀਦਾ ਹੈ। ਮੈਂ ਕੰਸਰਨ ਥਾਣੇ ਨੂੰ, ਪ੍ਰਸ਼ਾਸਨ ਨੂੰ ਕਹੂੰਗਾ ਇਹਨਾਂ ਤੇ ਸਟ੍ਰਿਕਟ ਐਕਸ਼ਨ ਲਿਆ ਜੇ, ਜਿਨ੍ਹਾਂ ਨੂੰ ਇਹਨਾਂ ਨੇ ਡੀਸੀ ਮੈਡਮ ਦੇ ਹੁਕਮਾਂ ਨੂੰ ਇਹਨਾਂ ਨੇ ਪਾਲਣਾ ਕਰਨ ਤੋਂ ਰੋਕਿਆ।
ਜੀ, ਕੀ ਸੀ ਉੱਥੇ?
ਵੀਰ ਜੀ, ਮਿੰਤੀ ਹੋ ਰਹੀ ਸੀ ਤੇ ਜਿਹੜੀ ਇਹਨਾਂ ਨੇ ਬਾਰ-ਬਾਰ ਫਿਰਨੀ ਬਣਾਈ ਸੀ ਨਾ, ਇਨਕੁਆਰੀ ਮਤਲਬ ਹੋਈ ਤੇ ਮੈਂ ਫੀਤਾ ਵੱਜ ਰਿਹਾ ਸੀ। ਫੀਤਾ ਜਦੋਂ ਇਹਨਾਂ ਨੇ ਗਲੀ ਬਣਾਈ, ਉਹਨਾਂ ਪੰਦ ਵੱਜਣਾ ਚਾਹੀਦਾ ਸੀ। ਇਹਨਾਂ ਨੇ ਜੋ ਸੱਤ ਸਾਲ ਤੋਂ ਪਹਿਲਾਂ ਬਣੀ ਹੋਈ ਗਲੀ, ਜਦੋਂ ਚਾਵਲਾ ਸਾਹਿਬ ਸਰਪੰਚ ਸੀ, ਇਹਨਾਂ ਨੇ ਗਲੀ ਬਣਾਈ ਸੀ, ਇਹਨਾਂ ਪਰ ਫੀਤਾ ਅਗਾਂਹ ਮਾਰਨ ਲੱਗ ਪਏ ਤੇ ਚਾਵਲਾ ਸਾਹਿਬ ਨੇ ਇੰਨਾ ਹੀ ਕਿਹਾ ਵੀ ਇਸ ਤੋਂ ਅਗਾਂਹ ਤਾਂ ਗਲੀ ਅਸੀਂ ਬਣਾਈ ਤੇ ਅਗਾਂਹ ਫੀਤਾ ਨਾ ਮਾਰੋ। ਉਸ ਤੋਂ ਬਾਅਦ ਉਹਨਾਂ ਨੇ ਉਹ ਕਹਿੰਦੇ ਵੀ ਸਾਡੇ ਤੇ ਨਾ ਰਹੋ, ਤੁਸੀਂ ਜਿਹਦੇ ਕੋਲ ਮਰਜ਼ੀ ਪੁੱਛ ਲਓ। ਉਸ ਤੋਂ ਬਾਅਦ ਦੋ ਤਿੰਨ ਬੰਦਿਆਂ ਕੋਲ ਉਹਨਾਂ ਪੁੱਛਿਆ ਵੀ ਹੈਗਾ ਮੁਲਾਜ਼ਮਾਂ ਨੇ ਵੀ ਦੱਸੋ ਇਸ ਤੋਂ ਪਹਿਲਾਂ ਗਲੀ ਇਹ ਬਣੀ ਹੋਈ ਸੀ? ਕਹਿੰਦੇ ਜੀ ਇਹ ਪਹਿਲਾਂ ਦੀ ਬਣੀ ਹੋਈ ਸੀ, ਇਹਨਾਂ ਨੇ ਨਹੀਂ ਬਣਾਈ। ਇਸ ਤੋਂ ਇਹ ਗੱਲ ਉਹਨਾਂ ਨੂੰ ਥੋੜੀ ਕੌੜੀ ਲੱਗੀ ਜੀ, ਇੱਥੋਂ ਅਗਾਂਹ ਉਹਨਾਂ ਨੇ ਲੜਾਈ ਸ਼ੁਰੂ ਕਰ ਦਿੱਤੀ। ਕਾਪੇ ਚਲਾ ਤੇ ਰਿਵਾਲਵਰ ਹੈਗਾ ਸੀ ਉਹਨਾਂ ਕੋਲ, ਕੋਈ ਰਾੜ ਵੀ ਹੈਗੀ ਸੀ ਤੇ ਵੱਟੇ ਵੱਟੇ ਚਲਾਣੇ ਸ਼ੁਰੂ ਕਰ ਦਿੱਤੇ। ਸ਼ੁਰੂ ਤੋਂ ਬੰਦੇ ਸਾਡੇ ਦੋ ਸੀ, ਅਹ ਮੁਲਾਜ਼ਮਾਂ ਨੇ ਕਿਹਾ ਸੀ ਦੋ ਦੋ ਬੰਦੇ ਲੈਣੇ ਨੇ, ਦੋ ਤੇਰਾਂ ਦੇ, ਦੋ ਦੋ ਚਾਰ ਚਾਰ ਬੰਦੇ ਬਾਹਰ ਨਹੀਂ ਹੋਣੇ ਚਾਹੀਦੇ। ਤੇ ਹੌਲੀ ਹੌਲੀ ਕਰਦੇ ਇਹ ਜ਼ਿਆਦਾ ਜੋੜ ਕੇ ਸਾਡੇ ਬੰਦੇ ਉਨੇ ਹੀ ਹੈਗੇ ਸੀ। ਬਸ ਇਹ ਹੋ ਗਿਆ ਕੰਮ, ਲੜਾਈ ਚੱਲ ਗਈ।
ਹੁਣ ਕੀ ਹੋਇਆ ਹੈ?
ਹੁਣ
ਹਸਪਤਾਲ ਪਹੁੰਚੇ ਹੋ?
ਹਾਂਜੀ, ਹਸਪਤਾਲ ਪਹੁੰਚੇ ਜੀ, ਸੱਟਾਂ ਲੱਗੀਆਂ ਸਾਡੇ ਬੰਦਿਆਂ ਨੂੰ ਦੋ ਨੂੰ।
ਹੂੰ।
ਤੇ ਦੋ ਫੱਟੜ ਹੋ ਗਏ, ਦੰਦ ਟੁੱਟ ਗਏ ਦੋ, ਰੇਸ਼ਮ ਸਿੰਘ ਕੁਲਦੀਪ ਸਿੰਘ ਨੂੰ ਸੱਟ
ਹੂੰ।
ਉਹਦਾ ਬੇਟਾ ਹੀ ਹੈ।
ਉਸ ਦਾ ਬੇਟਾ ਹੈਗਾ ਜੀ, ਮੌਜੂਦਾ ਮੈਂਬਰ ਨੇ। ਤੇ ਪਿੱਠ ਪਿੱਛੇ ਵੀ ਉਹਨਾਂ ਨੇ ਆਪੇ ਗੁੱਪੇ ਮੋਢਾ ਵੀ ਆ ਟੁੱਟ, ਮਤਲਬ ਫ੍ਰੈਕਚਰ ਮੈਨੂੰ ਲੱਗਦੀ ਹੋ ਗਿਆ, ਉਹ ਤਾਂ ਚੌਂਕ ਨਹੀਂ ਰਿਹਾ।
ਹੂੰ।
ਤੇ ਆਪਣੇ ਵਕੀਲ ਸਾਹਿਬ ਹੈਗੇ ਸੀ ਇੰਦਰਜੀਤ ਜੀ, ਉਹਨਾਂ ਦੀ ਵੀ ਸੱਟ ਲੱਗੀ ਹੈ।
ਹੁਣ ਹਸਪੀਟਲ?
ਹਾਂਜੀ, ਹਸਪੀਟਲ ਦਾਖਲ ਕਰਵਾਇਆ ਜੀ। ਹਾਂਜੀ, ਐਡਮਿਟ ਹੋਏ।
ਠੀਕ।
ਬਸ ਆਹ ਗੱਲਬਾਤ, ਇਸ ਤੋਂ ਕੋਈ ਜ਼ਿਆਦਾ ਨਹੀਂ। ਸਾਡੇ ਬੰਦਿਆਂ ਨੇ ਕੋਈ ਛੇੜਖਾਨੀ ਨਹੀਂ ਕੀਤੀ, ਉਹਨਾਂ ਨੇ ਵਾਦਾ ਪਹਿਲ ਉਹਨਾਂ ਲੜ ਲਿਆ ਉਹਨਾਂ।
ਕੀ ਨਾਂ ਹੈ ਤੁਹਾਡਾ?
ਸੁਖਦੇਵ ਸਿੰਘ।
ਉਧਰ ਇਸ ਮਾਮਲੇ ਦੇ ਵਿੱਚ ਸਾਬਕਾ ਸਰਪੰਚ ਦੂਜੀ ਧਿਰ ਦੇ ਦੋ ਲੋਕ ਵੀ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਮਿੰਤੀ ਦਾ ਕੰਮ ਚੱਲ ਰਿਹਾ ਸੀ ਅਤੇ ਇਸੇ ਦੌਰਾਨ ਹੋਏ ਲੜਾਈ ਝਗੜੇ ਦੇ ਵਿੱਚ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ।
ਫਿਲਹਾਲ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਨੂੰ ਦੋਨਾਂ ਮਾਮਲਿਆਂ ਦੇ ਵਿੱਚ ਐਮਐਲਆਰ ਭੇਜ ਦਿੱਤੀ ਗਈ ਹੈ।
ਕੀ ਨਾਮ ਹੈ ਜੀ?
ਦਲਜੀਤ ਸਿੰਘ ਭਾਜੀ।
ਕੀ ਗੱਲ ਹੋਈ ਹੈ?
ਭਾਜੀ, ਪਿੰਡ ਦੇ ਵਿੱਚ ਨਾ ਕੋਈ ਮਿੰਤੀ ਦਾ ਕੰਮ ਚੱਲ ਰਿਹਾ ਸੀ, ਮਿੰਤੀ ਹੋ ਰਹੀ ਸੀ ਤੇ ਉੱਤੇ ਆਪਸ ਵਿੱਚ ਕੋਈ ਬੋਲ ਬੁਲਾਰਾ ਆਇਆ ਮਿੰਤੀ ਦੇ ਵਿੱਚ। ਮੈਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਕੋਈ ਨਹੀਂ ਤੇ ਮੈਂ ਤਾਂ ਆਖਰ ਖੜਾ ਤੇ ਮੇਰੇ ਤੇ ਨਜਾਇਜ਼ ਕੁੱਟ ਮਾਰ ਮੇਰੇ ਨਾਲ ਕੀਤੀ ਹੈ। ਮੈਂ ਕਿਸੇ ਪਾਰਟੀ ਨਾਲ ਮੇਰਾ ਕੋਈ ਲੈਣ ਦੇਣ ਨਹੀਂ, ਜਦੋਂ ਕਿ ਮੇਰੇ ਨਾਲ ਕੁੱਟਮਾਰ ਕੀਤੀ, ਨਜਾਇਜ਼ ਕੀਤੀ ਕੁੱਟਮਾਰ। ਮੇਰੇ ਸਿਰ 'ਚ ਕੁਛ ਮਾਰਿਆ ਨੇ, ਮੇਰਾ ਮੂੰਹ ਬੁੱਲ ਪਾੜ ਦਿੱਤਾ, ਦੰਦ ਭੰਨ ਦਿੱਤੇ ਨੇ।
ਕਿੰਨੇ ਕਿੰਨੇ ਕੀਤੀ?
ਇਹ ਪਿੰਡ ਦੇ ਹੀ ਆਪੋਜੀਸ਼ਨ ਪਾਰਟੀ ਦੇ ਬੰਦੇ ਸੀ ਜੀ। ਮੇਰਾ ਕਿਸੇ ਹੈ ਨਹੀਂ, ਰੇਸ਼ਮ ਸਿੰਘ ਹੈਗੇ, ਤਿੰਨੇ ਪਿਓ ਪੁੱਤਰ ਇਹ ਸੀ।
ਅੱਛਾ।
ਇਹਨਾਂ ਤਿੰਨਾਂ ਪਿਓ ਪੁੱਤਰਾਂ ਨੇ ਤੇ ਹੋਰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਕਿਹੜੇ ਮਾਰ ਗਏ। ਮੇਰੇ ਸਿਰ 'ਚ ਵੀ ਸੱਟ ਮਾਰੀ ਨੇ, ਕਾਫੀ ਡੂੰਘੀਆਂ ਸੱਟਾਂ ਮਾਰੇ, ਗੁੱਝੀਆਂ ਮਾਰਾਂ ਵੱਜੀਆਂ ਨੇ, ਆਹ ਬੁੱਲ ਵੀ ਪਾੜ ਗਿਆ, ਦੰਦ ਵੀ ਤੋੜ ਦਿੱਤੇ ਨੇ।
ਕੀ ਨਾਮ ਹੈ ਤੁਹਾਡਾ?
ਦਲਜੀਤ ਸਿੰਘ।
ਪਿੰਡ?
ਵੱਡਾ ਬੂਰਵਾਲਾ।
ਠੀਕ।
ਮੇਰਾ ਨਾਮ ਤਲਵਿੰਦਰ ਸਿੰਘ।
ਕੀ ਗੱਲ ਹੋਈ ਹੈ?
ਪਿੰਡ 'ਚ ਮਿੰਤੀ ਦਾ ਕੰਮ ਚੱਲ ਰਿਹਾ ਸੀ ਤੇ ਆਪਸ 'ਚ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਆ ਤੇ ਮੈਂ ਪਿੱਛੇ ਸੀ ਥੋੜਾ ਜਿਹਾ, ਤੇ ਜਦੋਂ ਆਪਸ 'ਚ ਡੈਡੀ ਹਰੀ ਤੇ ਲੜ ਪਏ ਆ ਤੇ ਆਪਣੇ ਗੁਆਂਢੀ ਹੈਗੇ ਆ, ਉਹਨਾਂ ਦਾ ਨਾਂ ਆ ਰੇਸ਼ਮ ਸਿੰਘ ਜੀ।
ਹੂੰ ਹੂੰ
ਰੇਸ਼ਮ ਸਿੰਘ ਤੇ ਉਹਨਾਂ ਦੇ ਮੁੰਡਿਆਂ ਨੇ ਮੈਨੂੰ ਲਿਆ ਫੜ, ਠੀਕ ਹੈ ਜੀ, ਤੇ ਗੁਰਸ਼ਰਨ ਦੇ ਮੁੰਡੇ ਦੇ ਹੱਥ 'ਚ ਤਲਵਾਰ। ਗੁਰਸ਼ਰਨ ਆਪਦੇ ਮੁੰਡੇ ਨੂੰ ਕਹਿੰਦਾ ਮਾਰ ਮਾਰ ਮਾਰ, ਤੇ ਉਹਨੇ ਜਦੋਂ ਮੇਰੀ ਤਲਵਾਰ ਮਾਰੀ ਆ, ਬਾਹਲਾ ਕੁਝ ਤਾਂ ਮੇਰੇ ਕੋਲ ਹੋਇਆ ਨਹੀਂ, ਮੈਂ ਆਪਦੇ ਹੱਥ ਹੀ ਐਂ ਕੀਤੇ ਆ ਤੇ ਉਹ ਕਿਰਪਾਨ ਆ ਹੱਥ ਤੇ ਵੱਜੀ ਆ ਜੀ।
ਹੂੰ ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਦੋ ਕੁ ਢਾਈ ਕੁ ਵਜੇ ਦੀ ਗੱਲ ਹੈ।
ਪਿੰਡ 'ਚ?
ਹਾਂਜੀ, ਪਿੰਡ ਦੇ ਵਿੱਚ।
ਕਾਹਦਾ ਕੰਮ ਕਾਹਦਾ ਚੱਲਦਾ ਸੀਗਾ? ਕੌਣ ਆਏ ਸੀ ਅਫਸਰ?
ਅਫਸਰ ਲੋਕ ਆਏ ਸੀ ਪਿੰਡ 'ਚ ਹੀ, ਮ- ਸਰ- ਪੁਰਾਣੇ ਸਰਪੰਚ ਆ ਜੀ ਵੱਡੇ ਡੈਡੀ ਜੀ, ਤੇ ਉਹ ਮਿੰਤੀ ਦਾ ਕੰਮ ਚੱਲਦਾ ਸੀ ਵੀ ਪਿਛਲੇ ਕੀ ਕੰਮ ਹੋਇਆ, ਕਿੰਨਾ ਕੰਮ।
ਕੀ ਨਾਮ ਹੈ ਤੁਹਾਡਾ?
ਤਲਵਿੰਦਰ ਸਿੰਘ।
ਹੋਇਆ ਅੱਜ ਪ੍ਰਸ਼ਾਸਨ ਇੱਥੇ ਆਇਆ ਸੀਗਾ, ਮਿੰਤੀ ਹੋ ਰਹੀ ਸੀ ਕੰਮਾਂ ਦੀ ਜਿਹੜੇ ਹੋਏ ਐ।
ਮਿੰਤੀ ਜੀ ਉਹ ਸਹੀ ਹੋ ਰਹੀ ਸੀ, ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਇੱਕ ਅਸੀਂ ਨਾਲੀ ਬਣਾਈ ਸੀ ਉਧਰ, ਉਹ ਨਾਲੀ ਤੇ ਕੁਝ ਗਲੀ ਦੇ ਵਿੱਚ ਵੀ ਥੋੜੇ ਟੁੱਟੀ ਸੀ, ਉੱਥੇ ਪਵਾਇਆ ਸੀ। ਜਦੋਂ ਉਸ ਥਾਂ ਤੇ ਗਏ, ਉਹਨਾਂ ਨੇ ਜਾ ਕੇ ਆਂਦੇ ਨਹੀਂ ਇਹ ਗਲੀ ਸਾਡੀ ਬਣੀ ਹੈ ਜੀ, ਨਾਲੀ ਸਾਡੀ ਬਣੀ ਹੈ। ਅਸੀਂ ਇਹ ਨਾਲੀ ਤਾਂ ਅਸੀਂ ਬਣਵਾਈ ਹੈ ਤੇ ਉਹ ਬਸ ਇੱਥੋਂ ਹੀ ਸਾਡਾ ਟਕਰਾਅ ਹੋ ਗਿਆ ਤੇ ਇੰਨੇ 'ਚ ਹੀ ਰੌਲਾ ਪੈ ਗਿਆ। ਉਹਨਾਂ ਨੇ ਇੱਟਾਂ ਚੱਕ ਲਈਆਂ, ਐਵੇਂ ਇੱਕ ਦੂਜੇ ਦੇ ਵੱਲ ਲੜਾਈ ਗਿਆ, ਉੱਥੋਂ ਕੀ ਹੋ ਗਿਆ।
ਤੇ ਫਿਰ ਪ੍ਰਸ਼ਾਸਨ ਕਿੱਥੇ ਹੈ ਹੁਣ ਇਸ ਟਾਈਮ ਜਿਹੜੇ ਮਿੰਤੀ ਹਾਂ।
ਪ੍ਰਸ਼ਾਸਨ ਅੱਧੀ ਮਿੰਤੀ ਕਰ ਗਿਆ, ਅੱਧੀ ਵਿੱਚੇ ਰਹਿ ਗਈ ਹੁਣ, ਥੋੜੀ ਰਹਿ ਗਈ, ਅੱਧੀ ਕਿ ਕੀ ਥੋੜੀ ਰਹਿ ਗਈ, ਮਿੰਤੀ ਤਾਂ ਤਕਰੀਬਨ ਹੋ ਚੱਲੀ ਸੀ।
ਹਾਂ ਸ਼ਮਸ਼ਾਨ ਘਾਟ, ਜਿਮ, ਡਿਸਪੈਂਸਰੀ, ਸਕੂਲ ਇਹ ਹੋ ਚੁੱਕੀ ਹੈ?
ਇਹ ਹੋ ਚੁੱਕੀਆਂ।
ਤੇ ਇੱਕ ਆ ਗਲੀ ਤੇ ਹੋਰ ਕੀ ਰਹਿ ਗਿਆ ਸੀ?
ਗਲੀ ਰਹਿ ਗਈ ਸੀ ਤੇ ਥੋੜਾ ਬਹੁਤਾ ਇਹ ਗਲੀ ਰਹਿ ਗਈ ਸੀ ਤੇ ਪੰਚਾਇਤ ਘਰ ਦੀਆਂ ਨਾ ਗ- ਅ, ਪਿੰਡ ਦੁਬਾਰਾ ਪੇਂਟ ਪੂੰਟ ਸੀ।
ਇੱਕ ਖਾਲਾ ਸੀ ਮੇਰੇ ਖਿਆਲ 'ਚ।
ਇਹ ਉਹ ਨਿਕਾਸੀ ਨਾਲੇ ਦੀ ਰਿਪੇਅਰ ਸੀ, ਬਸ ਇਹ ਰਹਿ ਗਈ ਸੀ।
ਅ, ਬਾਕੀ ਹੋ ਗਿਆ ਸੀ।
ਬਾਕੀ ਹੋ ਗਿਆ।
ਠੀਕ ਹੈ, ਤੇ ਹੁਣ ਤੁਹਾਡਾ ਕੀ ਕਹਿਣਾ ਹੈ, ਜੋ ਇਹ ਮਾਹੌਲ ਖਰਾਬ ਹੋਇਆ ਪਿੰਡ ਵਿੱਚ, ਕਿਸ ਵਜ੍ਹਾ ਕਰਕੇ ਹੋਇਆ?
ਬਸ ਆਹ ਸ਼ਰਾਰਤੀ ਅਨਸਰ, ਸਿਆਸੀ ਬਾਜੀ, ਬਸ ਸਿਆਸਤ ਪਿੱਛੇ ਹੋਇਆ। ਕੋਈ ਗੱਲ ਵੀ ਇਹੋ ਜਿਹੀ ਹੈ ਨਹੀਂ। ਜੋ ਕੰਮ ਕਰਾਏ ਸਹੀ ਅਸੀਂ ਲਿਖਾਏ ਨੇ, ਸਹੀ ਹੋਏ ਨੇ, ਸਹੀ ਲਿਖੀਚੇ ਨੇ। ਬਸ ਇਹ ਸਿਆਸੀ ਲੜਾਈ ਹੈ, ਬਸ ਸਿਆਸੀ ਮੁੱਦਾ ਸਾਰਾ।
ਹੂੰ ਹੁਣ ਤੁਸੀਂ ਕੋਈ ਪੁਲਿਸ
ਉਹ ਐ ਕਿ ਮੌਜੂਦਾ ਸਰਪੰਚ ਹੈ ਥੋੜਾ ਜਿਹਾ, ਇਸ ਕਰਕੇ ਉਹ ਥੋੜਾ ਜਿਹਾ ਦਬਾਅ ਟਕਰਾਅ ਰੱਖਦਾ, ਹੋਰ ਗੱਲ ਕੁਝ ਵੀ ਨਹੀਂ।
ਹੁਣ ਤੁਸੀਂ ਇਹ ਜੋ ਅ, ਪਿੰਡ 'ਚ ਮਾਹੌਲ ਹੋਇਆ, ਇਹਦੇ ਬਾਰੇ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਹੈ, ਇਨਫੋਰਮੇਸ਼ਨ ਦਿੱਤੀ ਹੈ?
ਨਹੀਂ, ਅਜੇ ਤਾਂ ਨਹੀਂ ਕੋਈ ਦਿੱਤੀ।
ਠੀਕ ਠੀਕ ਹੈ। ਇੱਥੇ ਪੇਸ਼ੈਂਟ ਆਏ ਆ, ਕਿੱਥੋਂ ਆਏ ਆ ਸਰ?
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਆ ਬੂਰਵਾਲੇ ਪਿੰਡ ਦੇ, ਉੱਥੇ ਲੜਾਈ ਹੋਈ ਹੈ। ਪ੍ਰੀਲਿਮਿਨਰੀ ਉਹਨਾਂ ਦੇ ਐਮਐਲਆਰ ਕੱਟਤੀ ਹੈ, ਬਾਕੀ ਐਕਸਰੇ ਤੋਂ ਬਾਅਦ ਅਸੀਂ ਰਿਪੋਰਟਿੰਗ ਕਰਦੇ ਹਾਂ।
ਕੋਈ ਰੈਫਰ ਵੀ ਕੀਤੇ ਜਾ ਰਹੇ?
ਦੋ ਰੈਫਰ ਕੀਤੇ ਆ, ਉਹਨਾਂ ਦੀ ਰਿਪੋਰਟਿੰਗ ਉੱਥੇ ਫਰੀਦਕੋਟ ਤੋਂ ਹੀ ਹੋਊਗੀ। ਬਾਕੀ ਅਸੀਂ ਇੱਥੇ ਜਿਹੜਾ ਇੱਥੇ ਹੈਗਾ ਉਹਦਾ ਇਲਾਜ ਇੱਥੇ ਕਰ ਰਹੇ ਹਾਂ।
ਇਹ ਕੋਈ ਲੜਾਈ ਝਗੜੇ ਦਾ ਕੇਸ?
ਲੜਾਈ ਝਗੜੇ ਦਾ ਕੇਸ ਹੈ ਜੀ, ਲੜ ਕੇ ਆਏ ਆ। ਬਾਕੀ ਪ੍ਰੀਲਿਮਿਨਰੀ ਐਮਐਲਆਰ ਕੱਟ ਕੇ ਅਸੀਂ ਥਾਣੇ ਭੇਜ ਦਿੱਤੀ।
ਠੀਕ ਠੀਕ।